ਗੱਲ ਕਰਨ ਜਾ ਰਹੇ ਹਾਂ ਔਰ ਉਹਦੇ ਵਿੱਚ ਪੰਜਾਬ ਦੇ ਛੋਟੇ ਬੱਚੇ 6 ਸਾਲ ਤੋਂ ਛੋਟੇ ਬੱਚਿਆਂ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ ਉਹਨਾਂ ਦਾ ਬਾਦ ਇੱਕ ਵਿਕਾਸ ਉਹਨਾਂ ਦੀ ਸਰੀਰਕ ਡਿਵੈਲਪਮੈਂਟ ਉਸ ਵੱਲ ਖਾਸ ਧਿਆਨ ਦੇਣ ਦੇ ਲਈ ਉਹਨਾਂ ਦੀ ਸੇਫਟੀ ਤੇ ਉਹਨਾਂ ਦੀ ਸਿਹਤ ਦੇ ਪ੍ਰਤੀ ਖਾਸ ਧਿਆਨ ਦੇਣ ਦੇ ਲਈ ਸਰਕਾਰ ਨੇ ਖਾਸ ਤੌਰ ਤੇ ਜਿਹੜੇ ਸਾਡੇ ਪ੍ਰਾਈਵੇਟ ਪਲੇ ਵੇ ਸਕੂਲਾਂ 'ਚ ਪੜਦੇ ਬੱਚੇ ਤਿੰਨ ਤੋਂ 6 ਸਾਲ ਦੇ ਬੱਚੇ ਜਾਂ ਜਿਹੜੇ ਸਕੂਲਾਂ ਦੇ ਵਿੱਚ ਜਾ ਰਹੇ ਨੇ ਉਹਨਾਂ ਦੇ ਲਈ ਕੁਝ ਖਾਸ ਗਾਈਡਲਾਈਨ ਅਸੀਂ ਜਾਰੀ ਕਰਨ ਜਾ ਰਹੇ ਹਾਂ ਇਹ ਸਾਰੇ ਪਲੇਵੇਸ ਤੇ ਸਕੂਲਾਂ ਦੇ ਵਿੱਚ ਜਿਹੜੇ ਸਾਡੇ ਨਰਸਰੀ ਦੇ ਬੱਚੇ ਆ ਉਹਨਾਂ ਸਾਰਿਆਂ ਨੂੰ ਅਸੀਂ ਵਿਭਾਗ ਜਿਹੜਾ ਉਹ ਰਜਿਸਟਰ ਕਰੇਗਾ ਰਿਕੋਗਨਾਈਜ਼ ਕਰੇਗਾ ਤਕਰੀਬਨ 6 ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰੇ ਸਕੂਲ ਰਜਿਸਟਰ ਕਰਨ ਜਾ ਰਹੇ ਹਾਂ ਇਸ ਦਾ ਮੁੱਖ ਉਦੇਸ਼ ਇਹ ਹੈ ਕਿ ਅਸੀਂ ਬੱਚਿਆਂ ਦੀ ਸਿਹਤ ਤੇ ਸੁਰੱਖਿਆ ਨੂੰ ਖਾਸ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ। ਔਰ ਉਹਦੇ ਵਿੱਚ ਕੁਝ ਗਾਈਡਲਾਈਨਸ ਨੇ ਜਿਨ੍ਹਾਂ ਨੂੰ ਅਸੀਂ ਇੰਪਲੀਮੈਂਟ ਕਰਾਵਾਂਗੇ। ਖਾਸ ਤੌਰ ਤੇ ਮੈਂ ਪੰਜਾਬ ਦੇ ਜਿਹੜੇ ਬੱਚਿਆਂ ਦੇ ਪੇਰੈਂਟਸ ਹੈ ਉਹਨਾਂ ਨੂੰ ਧਿਆਨ ਵਿੱਚ ਦਵਾਉਣਾ ਚਾਹਾਂਗੀ ਕਿ ਜਦੋਂ ਵੀ ਆਪਣੇ ਬੱਚਿਆਂ ਨੂੰ ਪਲੇਵੇ ਸਕੂਲਾਂ 'ਚ ਭੇਜਣਗੇ ਤਾਂ ਇਸ ਗੱਲ ਦਾ ਵੀ ਧਿਆਨ ਰੱਖਣ ਕਿ ਉਹ ਰਿਕੋਗਨਾਈਜ਼ਡ ਜਾਂ ਰਜਿਸਟਰਡ ਸਕੂਲਸ ਨੇ। ਤੋ ਕਿ ਇਸ ਦੇ ਵਿੱਚ ਕੁਝ ਗਾਈਡਲਾਈਨਸ ਆ ਜਿਵੇਂ ਕਿ ਇੱਕ ਟੀਚਰ ਹੈ ਜੋ ਉਹ 20 ਤੋਂ ਵੱਧ ਬੱਚਿਆਂ ਨੂੰ ਨਹੀਂ ਪੜ੍ਹਾਏਗਾ ਜਾਂ ਟ੍ਰੇਨਡ ਨਹੀਂ ਕਰੇਗਾ ਸੋ ਇੱਕ ਕੈਪੈਸਿਟੀ ਅਸੀਂ ਲਿਮਿਟ ਕਰਾਂਗੇ ਕਿ ਇੱਕ ਟੀਚਰ 20 ਬੱਚਿਆਂ ਦੇ ਨਾਲ ਹੋਏਗਾ ਔਰ ਉਸ ਦੇ ਥੱਲੇ ਜੋ ਕੇਅਰ ਟੇਕਰਸ ਨੇ ਉਹ ਵੀ ਐਡਕੂਏਟ ਹੋਣੇ ਚਾਹੀਦੇ ਆ ਤਾਂ ਕਿ ਬੱਚਿਆਂ ਦੀ ਸਿਹਤ ਦੇ ਵਿੱਚ ਕਿਸੇ ਪ੍ਰਤੀ ਜਿਹੜੀ ਅਣਗਹਿਲੀ ਨਾ ਵਰਤੀ ਜਾਵੇ ਉਸ ਤੋਂ ਬਾਅਦ ਜੋ ਸਕੂਲ ਦਾ ਸਟਰਕਚਰ ਹੁੰਦਾ ਉਹਦੇ 'ਤੇ ਖਾਸ ਧਿਆਨ ਦਿੱਤਾ ਜਾਏਗਾ ਕਿ ਸਕੂਲ ਦੀ ਜਿਹੜੀ ਬਾਉਂਡਰੀ ਹੈ ਜਾਂ ਚਾਰਦੁਵਾਰੀ ਹੈ ਉਹ ਬਿਲਕੁਲ ਸੇਫ ਹੋਣੀ ਚਾਹੀਦੀ ਹੈ ਸਕੂਲ ਦੇ ਵਿੱਚ ਬੱਚੇ ਦੇ ਖੇਡਣ ਦੀ ਜਗ੍ਹਾ ਬਿਲਕੁਲ ਸੇਫ ਹੋਣੀ ਚਾਹੀਦੀ ਹੈ ਐਡਿਕੁਏਟ ਹੋਣੀ ਚਾਹੀਦੀ ਹੈ ਜਿੱਥੇ ਕਮਰਿਆਂ ਦੇ ਵਿੱਚ ਬੱਚੇ ਬੈਠਦੇ ਆ ਜਾਂ ਜਿੱਥੇ ਪੜਾਇਆ ਜਾਂਦਾ ਹੈ ਉਹ ਪੂਰੀ ਤਰ੍ਹਾਂ ਵੈਂਟੀਲੇਟਡ ਹੋਣੇ ਚਾਹੀਦੇ ਆ ਉਹਦੇ ਵਿੱਚ ਇੱਕ ਰੈਸਟ ਰੂਮ ਹੋਵੇ ਜਿੱਥੇ ਬੱਚਾ ਜਦੋਂ ਸੌਂ ਜਾਂਦਾ ਕਿਉਂਕਿ ਬੱਚੇ ਬਹੁਤ ਛੋਟੇ ਹੁੰਦੇ ਆ ਤਾਂ ਉਹਨਾਂ ਨੂੰ ਆਰਾਮ ਕਰਨ ਲਈ ਵੀ ਪ੍ਰੋਪਰ ਰੂਮ ਹੋਣਾ ਚਾਹੀਦਾ ਬੱਚਿਆਂ ਦੇ ਲਈ ਪੀਣ ਵਾਲਾ ਪਾਣੀ ਬਹੁਤ ਹੀ ਸਾਫ਼ ਸੁਥਰਾ ਹੋਣਾ ਚਾਹੀਦਾ ਬੱਚਿਆਂ ਦੇ ਲਈ ਟਾਇਲਟਸ ਬਿਲਕੁਲ ਕਲੀਨ ਤੇ ਚਾਈਲਡ ਫ੍ਰੈਂਡਲੀ ਹੋਣੇ ਚਾਹੀਦੇ ਆ ਔਰ ਖਾਸ ਤੌਰ ਤੇ ਬॉयਜ਼ ਤੇ ਗਰਲਸ ਮੁੰਡਿਆਂ ਤੇ ਕੁੜੀਆਂ ਦੇ ਲਈ ਅਲੱਗ-ਅਲੱਗ ਟਾਇਲਟਸ ਜਿਹੜੇ ਆ ਹੋਣੇ ਚਾਹੀਦੇ ਆ ਔਰ ਉੱਥੇ ਸੋਪ ਉੱਥੇ ਸਾਫ਼ ਟਾਵਲਸ ਸਾਰਾ ਕੁਝ ਜਿਹੜਾ ਅਸੀਂ ਬੇਸਿਕ ਲੈਵਲ ਤੱਕ ਉਹਦੀ ਸਕਰੀਨਿੰਗ ਕਰਾਂਗੇ ਔਰ ਮੋਸਟ ਇੰਪੋਰਟੈਂਟ ਸਕੂਲ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਹੋਣੇ ਬਹੁਤ ਜ਼ਰੂਰੀ ਹੋਣਗੇ ਇਹ ਸਾਰਾ ਕੁਝ ਮਾਨੀਟਰ ਕਰੇਗਾ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਉਸ ਤੋਂ ਬਾਅਦ ਅਸੀਂ ਜਦੋਂ ਗੱਲ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਪਲੇਵੇ ਸਕੂਲਾਂ ਦੇ ਵਿੱਚ ਕਿਉਂ ਭੇਜਿਆ ਜਾਂਦਾ ਹੈ ਇੰਨੀ ਕੋਈ ਕਾਹਲੀ ਨਹੀਂ ਹੁੰਦੀ ਬੱਚਿਆਂ ਨੂੰ ਪੜਾਉਣ ਦੀ ਪਰ ਜਿਸ ਤਰ੍ਹਾਂ ਸਾਡਾ ਸਮਾਜ ਬਦਲ ਰਿਹਾ ਹੈ ਦੋਨੋਂ ਪੇਰੈਂਟਸ ਵਰਕਿੰਗ ਹੋ ਰਹੇ ਆ ਜਾਂ ਸਾਡੀਆਂ ਜਿਹੜੀ ਸਾਂਝੇ ਪਰਿਵਾਰਾਂ ਦੀ ਜਿਹੜੀ ਪ੍ਰਥਾ ਉਹ ਖਤਮ ਹੋ ਰਹੀ ਹੈ ਉਸ ਕਰਕੇ ਪੇਰੈਂਟਸ ਪ੍ਰੈਫਰ ਕਰਦੇ ਆ ਕਿ ਜਦੋਂ ਸਾਡਾ ਬੱਚਾ ਹੋਰ ਸੰਭਾਲਦਾ ਹੈ ਤਾਂ ਅਸੀਂ ਕਿਸੇ ਪਲੇਵੇ ਸਕੂਲ 'ਚ ਪਾ ਕੇ ਆਪ ਨੌਕਰੀ ਤੇ ਚਲੇ ਜਾਂਦੇ ਆ ਸੋ ਇੱਕ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਹੈ ਕਿ ਬੱਚਿਆਂ ਨੂੰ ਅਸੀਂ ਪਲੇਵੇ ਸਕੂਲ 'ਚ ਭੇਜਣਾ ਔਰ ਉੱਥੇ ਜਾਣ ਤੋਂ ਬਾਅਦ ਟੀਚਰ ਕਿਸ ਤਰ੍ਹਾਂ ਉਹਨਾਂ ਨੂੰ ਬਿਹੇਵ ਕਰਦੇ ਆ ਇਸ ਤੇ ਵੀ ਮੋਨਿਟਰਿੰਗ ਥੋੜੀ ਜਿਹੀ ਕੀਤੀ ਜਾਏਗੀ ਕਿਉਂਕਿ ਉੱਥੇ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਨਹੀਂ ਉੱਥੇ ਪਲੇਵੇ ਆ ਉਹਨਾਂ ਨੂੰ ਖੇਡਾਂ ਰਾਹੀਂ ਉਹਨਾਂ ਨੂੰ ਆਡੀਓ ਵਿਜ਼ੂਅਲ ਐਡਸ ਜਾਂ ਕੁਝ ਹੋਰ ਤਰੀਕਿਆਂ ਦੇ ਰਾਹੀਂ ਸਿਰਫ ਸਿਖਾਉਣਾ ਲਰਨਿੰਗ ਪ੍ਰੋਸੈਸ ਹੈ ਕੋਈ ਉਹਨਾਂ ਤੇ ਦਿਮਾਗੀ ਬੋਝ ਨਹੀਂ ਪਾਉਣਾ ਕਿ ਅਸੀਂ ਕਾਪੀਆਂ ਪੈਨ ਲੈ ਕੇ ਉਹਨਾਂ ਨੂੰ ਕੋਈ ਚੈਪਟਰ ਦੇਈ ਚਲੀਏ ਕਿ ਇਹ ਨਾ ਕਰਨਾ ਇਸ ਤਰ੍ਹਾਂ ਦਾ ਪਲੇ ਵੇ ਸਕੂਲਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ ਔਰ ਉਸ ਤੋਂ ਬਾਅਦ ਖਾਸ ਤੌਰ ਤੇ ਇਹ ਧਿਆਨ ਦਿੱਤਾ ਜਾਏਗਾ ਕਿ ਬੱਚੇ ਨੂੰ ਕਿਸੇ ਤਰ੍ਹਾਂ ਦੀ ਵੀ ਪਨਿਸ਼ਮੈਂਟ ਨਹੀਂ ਦੇਣੀ ਚਾਹੀਦੀ ਬੱਚਿਆਂ ਨੂੰ ਕੋਈ ਥੱਪੜ ਨਹੀਂ ਮਾਰ ਸਕਦਾ ਬੱਚਿਆਂ ਨੂੰ ਝਿੜਕ ਵੀ ਨਹੀਂ ਸਕਦੇ ਸਕੂਲ ਦੇ ਵਿੱਚ ਟੀਚਰਸ ਸੋ ਉਹ ਚੀਜ਼ ਜਿਹੜੀ ਅਸੀਂ ਖਾਸ ਧਿਆਨ ਚ ਰੱਖਾਂਗੇ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਫਿਜ਼ੀਕਲ ਜਾਂ ਮੈਂਟਲ ਹਰਾਸਮੈਂਟ ਨਹੀਂ ਹੋਣ ਦਿੱਤੀ ਜਾਏਗੀ ਔਰ ਉਸ ਤੋਂ ਬਾਅਦ ਜਿਹੜਾ ਇਨਫਰਾਸਟ੍ਰਕਚਰ ਹੈ ਕੋਸ਼ਿਸ਼ ਕਰੀਏ ਕਿ ਉਹਦੇ ਵਿੱਚ ਇੱਕ ਛੋਟੀ ਜੀ ਲਾਇਬ੍ਰੇਰੀ ਹੋਵੇ ਜਿਹਦੇ ਵਿੱਚ ਖੇਡਾਂ ਦੇ ਤਰੀਕੇ ਦੇ ਨਾਲ ਬੱਚਿਆਂ ਨੂੰ ਸਿਖਾਇਆ ਜਾਵੇ ਕਿਤਾਬਾਂ ਵਾਲੇ ਪਾਸੇ ਤੋਂ ਅਸੀਂ ਬੱਚਿਆਂ ਤੇ ਕੋਈ ਮਾਨਸਿਕ ਬੋਝ ਨਹੀਂ ਪਾਉਣਾ ਔਰ ਹੋਰ ਜੋ ਅਸੀਂ ਹਾਈਜਨ ਦੀ ਗੱਲ ਕਰਦੇ ਆਂ ਹੈਲਥ ਦੀ ਗੱਲ ਕਰਦੇ ਆਂ ਉਹਦੇ ਵਿੱਚ ਜ਼ਰੂਰੀ ਬਣਾਇਆ ਜਾਏਗਾ ਕਿ ਬੱਚਿਆਂ ਦਾ ਹੈਲਥ ਚੈੱਕਅਪ ਜਿਹੜਾ ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਉਹ ਜ਼ਰੂਰੀ ਹੋਏਗਾ ਔਰ ਉਸ ਦਾ ਰਿਕਾਰਡ ਵੀ ਜਿਹੜਾ ਸਕੂਲ ਹੈ ਉਹ ਰੱਖੇਗਾ ਕਿ ਬੱਚੇ ਵਿੱਚ ਕੀ ਕੋਈ अर्ली ਚਾਈਲਡਹੂਡ ਵਿੱਚ ਕੋਈ ਇਸ ਤਰ੍ਹਾਂ ਦੀਆਂ ਕਮੀਆਂ ਪੇਸ਼ੀਆਂ ਪਾਈਆਂ ਜਾ ਰਹੀਆਂ ਤਾਂ ਉਹਨਾਂ ਨੂੰ ਮੌਕੇ ਤੇ ਟੈਕਲ ਕੀਤਾ ਜਾਵੇ ਸੋ ਰਿਕਾਰਡ ਵੀ ਚੈੱਕ ਕੀਤਾ ਜਾਏਗਾ ਉਸ ਤੋਂ ਬਾਅਦ ਬੱਚੇ ਦੀ ਇਮਿਊਨਾਈਜੇਸ਼ਨ ਵਾਲੀ ਏਜ ਹੁੰਦੀ ਹੈ ਜਦੋਂ ਅਸੀਂ ਬੱਚਿਆਂ ਨੂੰ ਟੀਕੇ ਲਵਾਉਣੇ ਆ ਇਸ ਸੇਜ ਦੇ ਵਿੱਚ ਸੁਰਾ